ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਕਾਬਲ ਸਿੰਘ ਰਠੌਰ Desh Duniya ਚੈਨਲ ਤੋਂ ਤੁਹਾਨੂੰ ਸਸਰਾਲੀ ਕਲੋਨੀ ਦੀ ਨਵੀਂ ਅਪਡੇਟ ਦੇਣ ਲੱਗਿਆ ਜੀ। ਸੋ ਇਸ ਸਮੇਂ ਗਿਆਰਾਂ ਵੱਜ ਕੇ ਵੀਹ ਮਿੰਟ ਹੋਏ ਨੇ ਤੇ ਜਿੱਥੇ ਰੇਤ ਮਾਫੀਆ ਦਾ ਅੱਡਾ ਸੀਗਾ, ਜਿੱਥੇ ਰੇਤੇ ਦੀ ਪਰਚੀ ਲੱਗਦੀ ਹੁੰਦੀ ਸੀਗੀ, ਉਹ ਜੋ ਘਰ ਢਹਿ ਢੇਰੀ ਹੋ ਚੁੱਕਿਆ, ਉਹਦੀ ਸਿਰਫ ਇੱਕ ਕੰਧ ਬਚੀ ਹੈ। ਅਤੇ ਹੁਣ ਮੈਂ ਤੁਹਾਨੂੰ ਜਿਹੜਾ ਇਹ ਇੱਥੇ ਦਾ ਦਿਖਾਉਣ ਲੱਗਿਆ ਜੀ ਮਾਹੌਲ ਸਸਰਾਲੀ ਕਲੋਨੀ ਦੇ, ਜਿੱਥੇ ਇੱਥੇ ਅਖੰਡ ਪਾਠ ਸਾਹਿਬ ਰੱਖੇ ਸੀਗੇ, ਉਹ ਜਗ੍ਹਾ ਤੋਂ ਤਕਰੀਬਨ ਇੱਕ ਕਿੱਲੇ ਦੀ ਬਾਟ ਇੱਧਰ ਨੂੰ ਢਾਹ ਲੱਗ ਚੁੱਕੀ ਹੈ। ਤੇ ਜਿਹੜੇ ਸਾਡੇ ਪਿੰਡਾਂ ਵਾਲੇ ਆ, ਜਿਵੇਂ ਸਸਰਾਲੀ ਕਲੋਨੀ, ਮਾਂਗਟ, ਬੂਟਾ, ਬੂਥਗੜ੍ਹ, ਸੋ ਇਹਨਾਂ ਪਿੰਡਾਂ ਦਾ ਕੋਈ ਜਾਨੀ ਅਤੇ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਅਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਕਿ ਕਿਸੇ ਦਾ ਨੁਕਸਾਨ ਹੋਵੇ ਵੀ ਨਾ। ਸੋ ਹੁਣ ਸਾਡੇ ਨਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਨੂੰ ਆਓ ਜੀ। ਗੌਸਗੜ੍ਹ ਦੀ ਸੰਗਤ ਪਹੁੰਚੀ ਹੈ। ਇਹਨਾਂ ਦੇ ਬਹੁਤ ਹੀ ਮੈਂ ਉਪਰਾਲੇ ਨੇ ਸਾਡੇ ਉੱਪਰ, ਕਿਉਂਕਿ ਜਦੋਂ ਆ ਰੇਤ ਮਾਫੀਆ ਨੂੰ ਰੋਕਿਆ ਜਾਂਦਾ ਸੀ ਤਾਂ ਸਭ ਤੋਂ ਵੱਡੀ ਪਹਿਲ ਇਹਨਾਂ ਨੇ ਕੀਤੀ ਸੀ। ਸੋ ਅੱਜ ਇਹੀ ਜਿਹੜੇ ਰੇਤ ਮਾਫੀਆ ਨੇ ਦਰਿਆ ਨੂੰ ਖਾਲੀ ਕੀਤਾ, ਆਪਣੇ ਪਿੰਡਾਂ ਦੇ ਵਿੱਚੋਂ ਮਿੱਟੀ ਲਿਆ ਲਿਆ ਕੇ, ਬੋਰੇ ਭਰ ਭਰ ਕੇ, ਅੱਜ ਹੀ ਇਹ ਹਾਲਾਤਾਂ ਨੂੰ ਕੰਟਰੋਲ ਕਰਦੇ ਨੇ। ਸੋ ਸਾਡੇ ਤੁਸੀਂ ਦੇਖ ਸਕਦੇ ਸਾਹਮਣੇ ਪਿੰਡ ਗੌਸਗੜ੍ਹ ਤੋਂ ਜੱਸੀ ਸਰਪੰਚ ਜੀ ਲੱਗੇ ਨੇ, ਪਿੱਛੇ ਭੈਣ ਸਿਮਰਨਜੀਤ ਕੌਰ ਗਿੱਲ ਉਹ ਵੀ ਖੜੇ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਉਹ ਵੀ ਖੜੇ ਨੇ ਅਤੇ ਹੋਰ ਨੌਜਵਾਨ ਵੀਰ ਜਿਹੜੇ ਸੇਵਾ ਦੇ ਵਿੱਚ ਜੁਟੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਮਿਹਨਤ ਨੂੰ ਸਲਾਮ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਜੇ ਖਵਾਜਾ ਬਲੀ ਇਸੇ ਤਰ੍ਹਾਂ ਹੀ ਸ਼ਾਂਤ ਰਿਹਾ ਅਤੇ ਭਾਖੜਾ ਡੈਮ ਦੇ ਵਿੱਚੋਂ ਗਾਹਾਂ ਪਾਣੀ ਦਾ ਜਿਹੜਾ ਚੜ੍ਹਾਅ ਆ ਨਾ ਹੋਇਆ ਤਾਂ ਸਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਇੱਧਰ ਨੂੰ ਕੈਮਰਾਮੈਨ ਨੂੰ ਫੋਨ ਆ। ਦੇਖੋ ਜੀ, ਇਹ ਜਿਹੜੀ ਤੁਹਾਨੂੰ ਨਵੀਂ ਅਪਡੇਟ ਦੇਣ ਲੱਗਿਆ ਜੀ, ਇਸ ਸਮੇਂ ਗਿਆਰਾਂ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਨੇ ਰਾਤ ਦੇ, ਨੌ ਤਰੀਕ ਹੈ ਜੀ। ਜਿਹੜਾ ਦਰਿਆ ਸਤਲੁਜ ਕੱਲ ਤੱਕ ਠਾਠਾ ਮਾਰਦਾ ਸੀ, ਕੱਲ ਵੀ ਮਹਾਰਾਜ ਦੀ ਕਿਰਪਾ ਹੋਈ ਹੈ, ਧੁੱਪ ਚੜੀ ਰਹੀ, ਅੱਜ ਵੀ ਮੌਸਮ ਬਹੁਤ ਵਧੀਆ ਹੈ। ਜਿਹੜਾ ਪਹਾੜਾਂ ਦਾ ਸਾਨੂੰ ਕੋਈ ਪਤਾ ਨਹੀਂ, ਇੱਧਰੋਂ ਬਹੁਤ ਦੂਰ ਹੈ, ਉੱਥੋਂ ਦੇ ਜਿਹੜੇ ਹਾਲਾਤ ਹੈ, ਜਦੋਂ ਉੱਧਰ ਬਾਰਿਸ਼ ਜ਼ਿਆਦਾ ਪੈਂਦੀ ਹੈ ਤਾਂ ਭਾਖੜੇ ਦਾ ਜੋ ਪਾਣੀ ਜ਼ਿਆਦਾ ਵਧਣ ਕਰਕੇ ਵਹਾਅ ਤੇਜ਼ ਹੋ ਜਾਂਦਾ। ਖਵਾਜਾ ਬਲੀ ਅੱਜ ਸ਼ਾਂਤ ਹੈ, ਸੋ ਡਰਨ ਦੀ ਲੋੜ ਨਹੀਂ ਹੈ। ਹਾਂਜੀ ਭਾਜੀ, ਜਿਸ ਦਿਨ ਤੋਂ ਇੱਥੇ ਢਾਹ ਲੱਗੀ ਹੈ ਸਾਡੇ ਸਸਰਾਲੀ ਕਲੋਨੀ ਦੇ ਜੋ ਬੰਨ ਨੂੰ ਢਾਹ ਲੱਗ ਕੇ ਕਿਸਾਨਾਂ ਦੀਆਂ ਫਸਲਾਂ ਹੜੀਆਂ, ਉਸੇ ਦਿਨ ਤੋਂ ਮੈਂ ਤੁਹਾਨੂੰ ਇੱਥੇ ਦੇਖ ਰਿਹਾ, ਜਦੋਂ ਵੀ ਕਵਰ ਕਰਦਾ ਤੁਸੀਂ ਇੱਥੇ ਸੇਵਾ ਵਿੱਚ ਲੱਗੇ ਹੁੰਦੇ ਹੋ। ਤੇ ਸਭ ਤੋਂ ਪਹਿਲਾਂ ਆਪਣਾ ਨਾਮ ਅਤੇ ਪਿੰਡ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਤਿਹ ਜੀ। ਪਿੰਡ ਜਮਾਲਪੁਰ ਲੇਲੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਸਾਡੀ ਆਪਣੀ ਟੀਮ ਮੁੰਡਿਆਂ ਦੀ ਚਾਰ ਪੰਜ ਜਣੇ, ਅਸੀਂ ਡੇਲੀ ਸੇਵਾ ਕਰਨ ਆਉਂਦੇ ਹਾਂ ਇੱਥੇ। ਰਾਤ ਦੇ ਟਾਈਮ ਆਉਂਦੇ ਹਾਂ ਕਿਉਂਕਿ ਸੰਗਤ ਘੱਟ ਜਾਂਦੀ ਹੈ ਤੇ ਇਸ ਟਾਈਮ ਸੰਗਤ ਵੀ ਘੱਟ ਹੁੰਦੀ, ਉਹਦੇ ਕਰਕੇ ਅਸੀਂ ਰਾਤੀ ਆਉਂਦੇ ਹਾਂ ਸੇਵਾ ਕਰਨ। ਕਾਫੀ ਦਿਨਾਂ ਤੋਂ ਆ ਰਹੇ ਹਾਂ, ਕਾਫੀ ਦਿਨਾਂ ਦੀ ਢਾਹ ਲੱਗੀ ਹੋਈ ਹੈ। ਬੜੀ ਮੁਸ਼ਕਲ ਆ, ਭਾਜੀ ਨੇ ਦਿਮਾਗ ਦਮੂਗ ਲਾ ਕੇ ਮਾੜੀ ਮੋਟੀ ਠੋਕਰ ਬੰਨੀ ਹੈ, ਥੋੜੇ ਟਾਈਮ ਹੋਇਆ, ਨਹੀਂ ਤਾਂ ਠੋਕਰ ਜਿਹੜੀ ਰੱਖਦੇ ਸੀ ਥੱਲੇ ਚੱਲ ਜਾਂਦੀ ਸੀ, ਚਾਲੀ ਪੰਜਾਹ ਫੁੱਟ ਡੂੰਘਾ ਚੱਲ ਰਿਹਾ ਸੀ।
ਤੇ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ, ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਿਯੋਗ ਤੁਹਾਨੂੰ ਜਾਂ ਆਪਣੇ ਆਪ ਕਰਦੇ?
ਪ੍ਰਸ਼ਾਸਨ ਵੱਲੋਂ ਕੋਈ ਨਹੀਂ, ਮੈਡਮ ਲੱਗੇ ਹੋਏ ਨੇ ਐਡਵੋਕੇਟ ਸਾਹਿਬ, ਉਹਨਾਂ ਦੀ ਟੀਮ ਲੱਗੀ ਹੋਈ, ਖਾਲਸਾ ਏਡ ਦੀ ਟੀਮ ਲੱਗੀ ਹੋਈ ਹੈ, ਆਪਣੇ ਪਿੰਡਾਂ ਦੇ ਮੁੰਡੇ ਲੱਗੇ ਹੋਏ ਨੇ। ਪ੍ਰਸ਼ਾਸਨ ਤਾਂ ਇੱਥੇ ਵਿਖਿਆ ਹੀ ਨਹੀਂ ਪ੍ਰਸ਼ਾਸਨ ਤਾਂ ਛੱਡ ਕੇ ਚੱਲ ਗਿਆ ਉਸੇ ਦਿਨ ਤੋਂ ਹੀ।
ਜੀ। ਮੈਂ ਤਾਂ ਇਹ ਵੀ ਸੁਣਿਆ ਕਿ ਤੁਸੀਂ ਚੀਕ ਚੀਕ ਕੇ ਕਹਿ ਰਹੇ ਸੀ ਸਾਨੂੰ ਕਰੇਟ ਦਿੱਤੇ ਜਾਣ, ਸਾਨੂੰ ਜਾਲ ਦਿੱਤੇ ਜਾਣ, ਇਹ ਉਹ ਵੀ ਤੁਹਾਨੂੰ ਬੜੀ ਮੁਸ਼ਕਲ ਦੇ ਨਾਲ ਮੈਡਮ ਨੇ ਦਵਾਏ ਜੀ।
ਹਾਂਜੀ ਹਾਂਜੀ ਮੈਡਮ ਨੇ ਜੋ ਕਰ ਰਹੇ, ਮੈਡਮ ਮੈਡਮ ਹੀ ਪ੍ਰੋਵਾਈਡ ਕਰ ਰਹੇ ਨੇ। ਉਦਾਂ ਤਾਂ ਪ੍ਰਸ਼ਾਸਨ ਵੱਲੋਂ ਸਾਨੂੰ ਕੁਝ ਨਹੀਂ ਮਿਲਿਆ ਜੋ ਲੱਗੇ ਨੇ ਮੁੰਡੇ ਆਪ ਹੀ ਲੱਗੇ ਨੇ, ਕਿਉਂਕਿ ਹੁਣ ਇਸ ਤੋਂ ਬਾਅਦ ਦੋ ਵਜੇ ਦੇਖਿਓ ਇੱਥੇ ਲੇਬਰ ਦੀ ਵੀ ਕਮੀ ਹੋ ਜਾਂਦੀ ਹੈ।
ਜੀ।
ਲੇਬਰ ਵੀ ਮੈਡਮ ਨੇ ਪ੍ਰੋਵਾਈਡ ਕੀਤੀ ਹੈ, ਨਾਲ ਪਿੰਡਾਂ ਦੇ ਮੁੰਡੇ ਲੱਗੇ ਹੋਏ ਨੇ ਜਿਹੜੇ ਆਪਣੇ ਬਸ।
ਇਹੋ ਜਿਹਾ ਮਾਹੌਲ ਹੈ, ਜਿਹੜੇ ਘਰੇ ਲੋਕੀ ਬੈਠੇ ਆ ਉਹਨਾਂ ਨੂੰ ਕੋਈ ਖਤਰਾ ਤਾਂ ਨਹੀਂ?
ਨਹੀਂ ਨਹੀਂ ਬਿਲਕੁਲ ਖਤਰਾ ਨਹੀਂ ਹੈਗਾ, ਕਿਉਂਕਿ ਪਾਣੀ ਦੋ ਫੁੱਟ ਥੱਲੇ ਚੱਲ ਰਿਹਾ। ਪਾਣੀ ਵਧੇਗਾ ਤੇ ਖਤਰਾ ਹੀ ਖਤਰਾ, ਕਿਉਂਕਿ ਕਿਲੋਮੀਟਰ ਲੰਬਾ ਬੰਨ ਟੁੱਟ ਟੁੱਟ ਗਿਆ ਹੋਇਆ।
ਹੂੰ
ਹੁਣ ਥੋੜਾ ਜਿਹਾ ਪਾਣੀ ਅੱਜ ਸ਼ਾਂਤ ਹੈ, ਪਾਣੀ ਸ਼ਾਇਦ ਪਿੱਛੋਂ ਘੱਟ ਹੈ। ਚਲੋ ਵਾਹਿਗੁਰੂ ਕਿਰਪਾ ਕਰੇ ਵੀ ਸ਼ਾਂਤੀ ਰਵੇ। ਅੱਗੇ ਜਮਾਲਪੁਰ ਚੂੜ ਵਾਲਾ ਇਹਨਾਂ ਨੂੰ ਖਤਰਾ ਸੀ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਸਿੱਧਾ ਹੈ।
ਹੂੰ ਹੂੰ ਤੇ ਅਹ, ਜਿਹੜਾ ਇਹ ਸਸਰਾਲੀ ਕਲੋਨੀ ਦਾ ਬੰਨ ਟੁੱਟਿਆ, ਇਸ ਤੋਂ ਅੱਗੇ ਜਿਹੜਾ ਮਾਂਗਟਾ ਪਿੰਡ ਨੂੰ ਅਹ, ਰਸਤਾ ਸਿੱਧਾ ਬੰਨ ਨੂੰ ਆਉਂਦਾ ਬੂਟੇ ਪਿੰਡ ਨੂੰ, ਉੱਥੇ ਬੰਨ ਜਿਹੜਾ ਪੁਰਾਣਾ ਕਾਇਮ ਹੈ?
ਉਹ ਵੀ ਦੇਖੋ ਜੀ, ਜੇ ਤਾਂ ਪ੍ਰਸ਼ਾਸਨ ਟਾਈਮ ਨਾਲ ਆ ਜਾਵੇ, ਕਿਉਂਕਿ ਹੋਰ ਜਿਹੜੀ ਅੱਗੇ ਨੂੰ ਲੱਭਦੀ ਜਾਂਦੀ ਹੈ ਬੰਨ ਨੂੰ, ਹੋ ਸਕਦਾ ਵੀ ਮਾਂਗਟਾ ਵੀ ਟੱਪ ਜਾਵੇ।
ਹਾਂ ਨਹੀਂ, ਫਿਲਹਾਲ
ਫਿਲਹਾਲ ਜਿਹੜੀ ਉਹ ਸਥਿਤੀ ਮੇਰੇ ਹਿਸਾਬ ਨਾਲ ਡਗਮਗਾਈ ਜੀ ਹੈ। ਪ੍ਰਸ਼ਾਸਨ ਆਵੇ, ਉਹਨੂੰ ਟਾਈਮ ਨਾਲ ਆਣ ਕੇ ਦੇਖ ਲਵੇ ਜੀ।
ਇੱਥੇ ਕੰਟਰੋਲ ਕਰ ਜੀ। ਸੋ ਮੈਂ ਸੰਗਤਾਂ ਨੂੰ ਇੱਕ ਰਾਹਤ ਭਰੀ ਖਬਰ ਦੇ ਦੇਵਾਂ ਕਿ ਇਸ ਵੇਲੇ ਜਿਹੜੀ ਸਥਿਤੀ ਹੈ ਕੰਟਰੋਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਖਵਾਜਾ ਵਲੀ ਦੀ ਵੀ ਕਿਰਪਾ ਹੈ, ਪਾਣੀ ਬਿਲਕੁਲ ਆਪਣੇ ਟਿਕਾਅ ਦੇ ਵਿੱਚ ਵਹਿ ਰਿਹਾ ਹੈ। ਸੋ ਨੌਜਵਾਨ ਵੀਰ ਲੱਗੇ ਹੋਏ ਨੇ, ਆਪਣੇ ਜਦੋਜਹਿਦ ਕਰ ਰਹੇ ਨੇ ਕਿ ਸਾਡੇ ਪਿੰਡਾਂ ਦਾ ਨੁਕਸਾਨ ਨਾ ਹੋਵੇ। ਜਿੱਥੇ ਤੱਕ ਸ਼ਹਿਰ ਦੀ ਗੱਲ ਲੁਧਿਆਣੇ ਦੀ, ਉਹ ਲੁਧਿਆਣਾ ਤਾਂ ਬਹੁਤ ਦੂਰ ਹੈ। ਇਹ ਜਿਹੜੇ ਨੇੜੇ ਨੇੜੇ ਦੇ ਕਿਸਾਨ ਹੈ, ਉਹਨਾਂ ਦੀਆਂ ਜ਼ਮੀਨਾਂ ਕਰੋੜਾਂ ਦੀਆਂ ਤਬਾਹ ਹੋ ਚੁੱਕੀਆਂ ਨੇ, ਪਰ ਫਿਰ ਵੀ ਨੌਜਵਾਨ ਅਤੇ ਦੂਰੋਂ ਨੇੜਿਓਂ ਸੰਗਤਾਂ ਇੱਥੇ ਆ ਕੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਸ਼ਹਿਰ ਦੇ ਜੋ ਇੰਡਸਟਰੀ ਦੇ ਬਾਊ ਹੈ, ਉਹ ਵੀ ਆਪਣੇ ਪੰਜਾਹ ਪੰਜਾਹ ਸੱਠ ਸੱਠ ਬੰਦੇ ਲੇਬਰ ਦੇ ਇੱਥੇ ਭੇਜ ਰਹੇ ਨੇ, ਕਿਉਂਕਿ ਜਦੋਂ ਇਹ ਢਾਹ ਜ਼ਿਆਦਾ ਜਾਂਦੀ ਜਾਂਦੀ ਜਾਂ ਸਤਲੁਜ ਦਰਿਆ ਦਾ ਪਾਣੀ ਜ਼ਿਆਦਾ ਤੇਜ਼ ਹੋ ਗਿਆ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੋਣਾ ਜ਼ਰੂਰੀ ਹੈ। ਸੋ ਉਹਨਾਂ ਵੱਲੋਂ ਹੋਰ ਵੀ ਬਹੁਤ ਉਪਰਾਲੇ ਕੀਤੇ ਜਾਂਦੇ ਨੇ। ਸੋ ਇਸ ਵੇਲੇ ਜਿਹੜੀ ਸਥਿਤੀ ਹੈ ਠੀਕ ਹੈ, ਕੰਟਰੋਲ ਹੈ। ਜੇ ਖਵਾਜਾ ਵਲੀ ਦੀ ਇਸੇ ਤਰ੍ਹਾਂ ਕਿਰਪਾ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਠੀਕ ਹੁੰਦੇ ਨਜ਼ਰ ਆਉਣਗੇ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, Desh Duniya ਚੈਨਲ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।